ਹਾਂਜੀ ਕਿਸਾਨ ਵੀਰੋ, ਕਿਸਾਨ ਵੀਰੋ ਅਸੀਂ ਅੱਜ ਪਿੰਡ ਮਾਨ ਦੇ ਵਿੱਚ ਮੌਜੂਦ ਹਾਂ। ਅੱਗੇ ਵੀ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਜਿਹੜੇ ਸਾਡੇ ਗਾਂਹ ਵਧੂ ਕਿਸਾਨ ਨੇ, ਤੇ ਅੱਜ ਅਸੀਂ ਪਿੰਡ ਬਲਾਕ ਮਜੀਠਾ ਦੇ ਪਿੰਡ ਮਾਨ ਦੇ ਵਿੱਚ ਸਾਡੇ ਜ਼ਿਮੀਂਦਾਰ ਨੇ ਗਾਂਹ ਵਧੂ ਆਪਣੇ ਸਰਦਾਰ ਗੁਰਲਾਲ ਸਿੰਘ, ਉਹਨਾਂ ਦੇ ਬ੍ਰਦਰ ਨੇ, ਤੇ ਮੈਂ ਖੇਤੀਬਾੜੀ ਵਿਕਾਸ ਅਫਸਰ ਰਮਨਪ੍ਰੀਤ ਸਿੰਘ ਤੇ ਮੇਰੇ ਨਾਲ ਨੇ ਸਾਡੇ ਇੰਸਪੈਕਟਰ ਸਾਹਿਬ ਸਰਦਾਰ ਬਲਵਿੰਦਰ ਸਿੰਘ। ਸੋ ਕਿਸਾਨ ਵੀਰੋ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਉਹਨਾਂ ਜ਼ਿਮੀਂਦਾਰਾਂ ਨਾਲ ਮਿਲਾਇਆ ਜਾਵੇ ਜਿਹੜੇ ਨਾੜ ਵਿੱਚ ਵਾਹੁੰਦੇ ਨੇ, ਜਿਹੜੇ ਕਾਫੀ ਸਾਲਾਂ ਤੋਂ ਜਿਹੜੇ ਪਰਾਲੀ ਨੂੰ ਜਾਂ ਕਣਕ ਦੇ ਨਾੜ ਨੂੰ ਅੱਗ ਨਹੀਂ ਲਾ ਰਹੇ। ਅਸੀਂ ਸਰਦਾਰ ਗੁਰਲਾਲ ਸਿੰਘ ਹੁਣਾਂ ਦਾ ਤਜਰਬਾ ਜਾਣਨਾ ਚਾਹਾਂਗੇ ਵੀ ਇਹਨਾਂ ਨੂੰ ਇਸ ਤੋਂ ਕੀ ਮੁਨਾਫਾ ਹੁੰਦਾ ਜਾਂ ਇਸ ਨਾੜ ਨੂੰ ਅੱਗ ਨਹੀਂ ਲਾਉਂਦੇ, ਪਰਾਲੀ ਨੂੰ ਵਿੱਚ ਵਾਹੁੰਦੇ ਨੇ, ਤੇ ਉਹਦਾ ਕੀ ਫਾਇਦਾ ਇਹ ਲੈ ਰਹੇ ਨੇ। ਹਾਂਜੀ ਭਾਜੀ, ਆਪਣਾ ਤੁਸੀਂ ਤਜਰਬਾ ਸ਼ੇਅਰ ਕਰੋ ਜੀ।
ਹਾਂਜੀ ਵੀਰ ਜੀ, ਅਸੀਂ ਨਾ ਤਕਰੀਬਨ ਪਿਛਲੇ ਕੋਈ ਛੇ ਸੱਤ ਸਾਲ ਤੋਂ ਜਿਹੜਾ ਵਾ ਇਹ ਅੱਗ ਨਹੀਂ ਲਾਉਂਦੇ ਨਾੜ ਨੂੰ।
ਅੱਛਾ
ਜਿੰਨਾ ਵੇਸਟੇਜ ਆ, ਚਾਹੇ ਉਹ ਝੋਨੇ ਦਾ, ਚਾਹੇ ਉਹ ਕਣਕ ਦਾ, ਅਸੀਂ ਉਹਨੂੰ ਵਿੱਚੇ ਹੀ ਮਿਕਸ ਕਰਦੇ ਹਾਂ। ਉਹਦੇ ਨਾਲ ਸਾਨੂੰ ਦੋ, ਸਾਡੀ ਇਹ ਰੋਹੀ ਜ਼ਮੀਨ ਸੀਗੀ ਜਿਹਦੇ 'ਚ ਨਾ ਡਲੀ ਪੈ ਜਾਂਦੀ ਸੀਗੀ, ਮਿੱਟੀ ਬਰੀਕ ਨਹੀਂ ਹੁੰਦੀ। ਇੱਕ ਤਾਂ ਮਿੱਟੀ ਬਰੀਕ ਹੋਣ ਲੱਗ ਗਈ ਆ, ਇੱਕ ਇਹਦਾ ਝਾੜ ਦਾ ਫਰਕ ਪੈਂਦਾ ਕਿਉਂਕਿ ਜਿਹੜੀ ਇਹ ਵੇਸਟੇਜ ਆ ਇਹ ਰੂੜੀ ਦਾ ਕੰਮ ਕਰਦਾ।
ਅੱਛਾ ਜੀ, ਠੀਕ ਹੈ ਜੀ,
ਦੂਸਰਾ ਸਾਡੇ ਇੱਥੇ ਸੇਂਕ ਦੀ ਮਾਤਰਾ ਜ਼ਿਆਦਾ ਸੀਗੀ, ਸੇਂਕ ਜ਼ਿਆਦਾ ਪੈਂਦੀ, ਸਾਨੂੰ ਕਲੋਰੋ ਵਗੈਰਾ ਪਾਉਣੀ ਪੈਂਦੀ ਸੀ।
ਠੀਕ ਹੈ ਜੀ,
ਹੁਣ ਜਦੋਂ ਦਾ ਅਸੀਂ ਇਹ ਵੇਸਟੇਜ ਵਾਹੁੰਦੇ ਆ ਨਾ ਵਿੱਚ, ਸੇਂਕ ਘੱਟ ਗਈ ਆ।
ਠੀਕ ਹੈ। ਅੱਛਾ, ਸਿਉਂਕ ਘੱਟ ਗਈ ਹੈ।
ਸੇਂਕ ਘੱਟ ਗਈ ਕਿਉਂਕਿ ਸੇਂਕ ਨੂੰ ਇਹ ਵੇਸਟੇਜ ਖਾਣ ਨੂੰ ਮਿਲ ਗਿਆ, ਉਹ ਜਿਹੜਾ ਪਲਾਂਟ ਹੁੰਦਾ ਉਹਨੂੰ ਉਹ ਸੇਫ ਰੱਖਦੀ, ਉਹ ਨਹੀਂ ਖਾਂਦੀ।
ਠੀਕ ਹੈ ਜੀ, ਹਾਂਜੀ,
ਇੱਕ ਤੇ ਉਹ ਫਾਇਦਾ। ਦੂਸਰਾ ਅਸੀਂ ਖਾਦ ਅੱਧੀ ਪਾਉਂਦੇ ਆ ਜੀ, ਦੋ ਬੋਰੀਆਂ ਤੋਂ ਵੱਧ ਅਸੀਂ ਖਾਦ ਨਾ ਕਣਕ ਨੂੰ ਪਾਈ ਕਦੀ, ਨਾ ਝੋਨੇ ਨੂੰ ਪਾਈ।
ਠੀਕ ਹੈ,
ਇਹ ਐਡਵਾਂਟੇਜ ਆ ਵੀ ਝਾੜ ਵੱਧ ਨਿਕਲਦਾ, ਇੱਕ ਪੈਲੀ ਦੀ ਜਿਹੜੀ ਆ ਉਹ ਤਾਕਤ ਬਣੀ ਰਹਿੰਦੀ ਆ, ਤੇ ਦੂਸਰਾ ਇਹ ਵੇਸਟੇਜ ਆ, ਕੁਦਰਤ ਨਾਲ ਵੀ ਪਿਆਰ ਵਾਲੀ ਗੱਲ ਹੈ ਵੀ ਨਾ ਨੇਚਰ ਨਾਲ ਨੇਚਰ ਨੂੰ ਨਾ ਖਰਾਬ ਕਰੀਏ।
ਠੀਕ ਹੈ, ਠੀਕ।
ਤੇ ਇਸ ਕਰਕੇ ਵਧੀਆ ਜੀ, ਸਾਨੂੰ ਤਾਂ ਇਹਦੇ 'ਚ ਕੋਈ ਐਸਾ ਨਹੀਂ ਲੱਗਿਆ ਕਿ ਜਾਂ ਅਸੀਂ ਕੋਈ ਗਲਤ ਹੈ, ਬਹੁਤ ਵਧੀਆ ਜੀ, ਸਾਨੂੰ ਰਿਜ਼ਲਟ ਆਇਆ ਇਸ ਚੀਜ਼ ਦਾ।
ਇਹ ਜੀ ਸਾਡੇ ਜ਼ਿਮੀਂਦਾਰ ਸਾਨੂੰ ਕਹਿ ਰਹੇ ਆ ਵੀ ਜਿੱਥੇ ਸਾਰੇ ਐਰਕੀ ਚਾਰ ਚਾਰ ਤੋੜੇ ਲੋਕਾਂ ਨੇ ਖਾਦ ਦੇ ਪਾਏ ਨੇ, ਉਹ ਕਹਿੰਦੇ ਆਪਾਂ ਦੋ ਤੋੜਿਆਂ ਤੋਂ ਵੱਧ ਕਦੀ ਖਾਦ ਜਿਹੜੀ ਆ ਵਰਤੀ ਨਹੀਂ ਆ। ਤੇ ਸਭ ਤੋਂ ਵੱਡੀ ਗੱਲ ਆ ਵੀ ਉਹ ਇਹ ਸਮਝਦੇ ਨੇ ਕਿ ਇਹ ਕੁਦਰਤ ਦੇ ਨਾਲ ਖਿਲਵਾੜ ਆ, ਕਿ ਜੇ ਅਸੀਂ ਅੱਗ ਲਾਉਂਦੇ ਆ ਤੇ ਉਹਨਾਂ ਉਹ ਜਿਹੜਾ ਧੂੰਆਂ ਵਾ ਜਿੱਥੇ ਸਾਡੇ ਜੀਵ ਜੰਤੂਆਂ ਦੀ ਸਿਹਤ 'ਤੇ ਅਸਰ ਕਰਦਾ, ਉੱਥੇ ਪਿੰਡ ਵਾਲੇ ਜਿਹੜੇ ਪਿੰਡ ਦੇ ਵਸਨੀਕ ਆ ਉਹਨਾਂ ਦੀ ਸਿਹਤ ਨੂੰ ਵੀ ਜਿਹੜਾ ਵਾ ਵਿਗਾੜਦਾ ਵਾ। ਸੋ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਵਾ ਕਰ ਰਿਹਾ ਵਾ। ਤੇ ਭਾਜੀ ਹੋਰ ਵੀ ਫਿਰ ਤੁਸੀਂ ਲੋਕੀ ਜਿਹੜੇ ਆ?
ਹਾਂਜੀ, ਐਰਕੀ ਸਰ ਇਸ ਤਰ੍ਹਾਂ ਵਾ, ਸਾਡੇ ਥੋੜ੍ਹਾ ਜਿਹਾ ਜੇ ਥੋੜ੍ਹੀ ਜਿਹੀ ਕਮੀ ਹੈਗੀ ਅਵੇਅਰਨੈਸ ਦੀ, ਜਿਉਂ ਜਿਉਂ ਜਿੱਦਾਂ ਤੁਸੀਂ ਆ, ਤੁਸੀਂ ਇਨੀਸ਼ੀਏਟਿਵ ਲੈ ਰਹੇ ਹੋ, ਅੱਗੇ ਆਓਗੇ, ਅਸੀਂ ਤੁਹਾਡੇ ਨਾਲ ਖਲੋਵਾਂਗੇ, ਕਰਦਿਆਂ ਕਰਦਿਆਂ ਟਾਈਮ ਪਾ ਕੇ ਬਹੁਤ ਜ਼ਿਆਦਾ ਬਦਲਾਅ ਆਉਣ ਦੇ ਚਾਂਸਸ ਆ, ਕਿਉਂਕਿ ਇੱਥੇ ਸਾਡੇ ਲਾਗੇ ਦੋ ਘਰ ਨੇ ਜਿਹੜੇ ਸਦਾ ਹੀ ਲਾਉਂਦੇ ਸੀਗੇ। ਐਰਕੀ ਉਹਨਾਂ ਨੇ ਵੀ ਇਹ ਚੀਜ਼ ਵੇਖੀ ਵੀ ਤੁਹਾਡਾ ਝਾੜ ਜਿਹੜਾ ਵਾ, ਭਾਵੇਂ ਕਿ ਕੁਦਰਤ ਦੀ ਮਾਰ ਕਰਕੇ ਝਾੜ ਘੱਟ ਸੀਗਾ, ਬਟ ਫਿਰ ਵੀ ਆਮ ਨਾਲੋਂ ਝਾੜ ਜਿਹੜਾ ਸੀ ਸਾਡਾ ਸਹੀ ਆਇਆ, ਵੀ ਅਠਾਰਾਂ ਉੱਨੀ ਪਲੱਸ ਜਿਹੜੀ ਆ ਸਾਡੀ ਪੰਦਰਾਂ ਸੌ ਨੌ ਨਿਕਲੀ ਆ ਤੇ ਬੱਤੀ ਤੇਤੀ ਪਲੱਸ ਜਿਹੜਾ ਵਾ ਪਲਮਣ ਗਈ ਆ।
ਹਾਂਜੀ, ਠੀਕ,
ਤੇ ਇਹਦਾ ਪ੍ਰੂਫ ਹੈ ਸਾਡੇ ਕੋਲ, ਕਿਉਂਕਿ ਸਾਡੇ ਆਂਢ ਗੁਆਂਢ ਸਾਰੀ ਜਨਤਾ ਇਸ ਚੀਜ਼ ਨੂੰ ਜਾਣਦੀ ਆ। ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਆਪਣੇ ਕੋਲੋਂ ਕੋ ਕਹਿ ਰਹੇ, ਸਾਰੇ ਕਿਸੇ ਨਾਲ ਵੀ ਤੁਸੀਂ ਗੱਲ ਸ਼ੇਅਰ ਕਰ ਸਕਦੇ ਹੋ ਕਿ ਉਹ ਅੱਗ ਲਾਉਂਦੇ ਆ ਜਾਂ ਕਿਵੇਂ ਦੀ ਉਹ ਖੇਤੀ ਕਰਦੇ ਆ।
ਹਾਂਜੀ, ਠੀਕ।
ਸੋ ਬਹੁਤ ਵਧੀਆ ਸਰਦਾਰ ਗੁਰਲਾਲ ਸਿੰਘ ਹੁਣੀ ਪਿੰਡ ਮਾਨ, ਬਲਾਕ ਮਜੀਠਾ ਤੋਂ ਜਿਹੜਾ ਉਪਰਾਲਾ ਕਰ ਰਹੇ ਨੇ।
ਨੰਬਰ ਨੰਬਰ ਬੋਲ ਦਿਓ ਵੀਰ ਜੀ ਗੁਰਲਾਲ ਦਾ।
ਸੋ ਸਾਡੀ ਕਿਸਾਨ ਵੀਰੋ ਤੁਹਾਨੂੰ ਵੀ ਇਹ ਗੁਜ਼ਾਰਿਸ਼ ਆ ਵੀ ਇਹ ਜਿਹੜਾ ਵਾ ਅਸੀਂ ਪਰਾਲੀ ਨੂੰ ਅੱਗ ਲਾ ਕੇ ਜਿਹੜਾ ਕੁਦਰਤ ਨਾਲ ਖਿਲਵਾੜ ਕਰਦੇ ਆ ਜਾਂ ਆਪਣਾ ਫਾਇਦਾ ਇਸ ਚੀਜ਼ ਤੋਂ ਲਈਏ, ਜਿੱਦਾਂ ਦੱਸ ਰਹੇ ਨੇ ਖਾਦ ਆਪਾਂ ਘੱਟ ਪਾ ਰਹੇ ਆ, ਸੋ ਆਪਾਂ ਵੀ ਸਰਦਾਰ ਗੁਰਲਾਲ ਸਿੰਘ ਹੁਣਾਂ ਦੇ ਰਾਹ ਤੇ ਜਿਹੜਾ ਚੱਲੀਏ।
ਨੰਬਰ ਬੋਲ ਦਿਓ ਗੁਰਲਾਲ ਵੀਰ ਜੀ।
ਗੁਰਲਾਲ ਸਿੰਘ ਹੁਣਾਂ, ਭਾਈ ਨੰਬਰ ਬੋਲਿਓ।
ਤਿਰਾਸੀ ਸੱਠ ਇਕਵੰਜਾ ਇਕਾਨਵੇਂ ਪੰਤਾਲੀ।
ਤਿਰਾਸੀ ਸੱਠ ਇਕਵੰਜਾ ਤਰਿਆਨਵੇਂ ਪੰਤਾਲੀ ਇਹਨਾਂ ਦਾ ਨੰਬਰ ਆ, ਕਿਸੇ ਨੇ ਜਾਣਕਾਰੀ ਲੈਣੀ ਹੋਵੇ ਤਾਂ ਉਹ ਵੀ ਲੈ ਸਕਦਾ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।